ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਹੈਪੀ ਦੇ ਕੋਲ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਪਸ਼ੂ ਦੋ ਦਿਖਾਵਾਂਗੇ, ਦੋ ਵਹਿੜਾਂ ਦੋਸਤੋ, ਤੇ ਦੋਵੇਂ ਬਿਲਕੁਲ ਹਜੇ ਤਿਆਰੀ ਦੇ ਵਿੱਚ ਨੇ, ਠੀਕ ਆ। ਇੱਕ ਵਹਿੜ ਜਿਹੜੀ ਆ ਥੋੜ੍ਹੇ ਕੁ ਦਿਨ ਲੈ ਕੇ ਜਾਊਗੀ, ਇੱਕ ਕੁਝ ਵੀਹ ਕੁ ਦਿਨ ਹੋ ਸਕਦਾ ਵੀ ਕੱਚੀ ਆ। ਬਾਕੀ ਗੱਲਬਾਤ ਆ ਉਹ ਵੀਰ ਹੈਪੀ ਦੇ ਨਾਲ ਕਰਕੇ ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਡੱਬੀ ਵਹਿੜ ਆ ਤੇ ਇੱਕ ਬਿਲਕੁਲ ਜਿਹੜੀ ਦੋਸਤੋ ਬਰਾਊਨ ਰੰਗ ਦੇ ਵਿੱਚ ਵਹਿੜ ਆ, ਇੱਕ ਰੰਗ ਆ, ਠੀਕ ਆ। ਤੇ ਅੱਜ ਵੀਡੀਓ ਬਣਾਉਣ ਦਾ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ ਦੋਸਤੋ। ਤਰੀਕ ਅੱਜ ਨੌ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸਾਢੇ ਕੁ ਚਾਰ ਵਜੇ ਸ਼ਾਮ ਦਾ ਹੈਗਾ, ਠੀਕ ਆ। ਤੇ ਬਾਕੀ ਪਸ਼ੂ ਜਿਹੜਾ ਗੱਭਣਾ ਦੋਸਤੋ ਉਹਨੂੰ ਟਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਤੇ ਜਿਹੜਾ ਸੋਇਆ ਸਵਾਇਆ ਉਹਨੂੰ ਦੋ ਡੰਗ ਜਿਹੜੀ ਚੁਆਈ ਕਰਕੇ ਤਸੱਲੀ ਕਰਨ ਤੋਂ ਬਾਅਦ ਹੀ ਖਰੀਦਿਆ ਕਰੋ। ਤੇ ਬਾਈ ਹੈਪੀ ਤੋਂ ਪੂਰੀ ਇਨਫੋਰਮੇਸ਼ਨ ਲੈਂਦੇ ਆ। ਤੇ ਪਿੰਡ ਬੁਰਜ ਨੱਥੂਕੇ ਤੁਸੀਂ ਵਿਜ਼ਿਟ ਕਰਨੀ ਆ। ਬੁਰਜ ਰਾਏ ਕੇ ਪਿੰਡ ਬਿਲਕੁਲ ਲਾਗੇ ਆ, ਸਰਹਾਲੀ ਮੰਡ ਇੱਕ ਪਾਸੇ ਆ, ਸ਼ਕਰੀ ਪਿੰਡ ਥੋੜ੍ਹੀ ਦੂਰੀ ਤੇ, ਪੱਟੀ ਛੇ ਕਿਲੋਮੀਟਰ ਦੂਰੀ ਤੇ ਆ, ਇੱਕ ਪਾਸੇ ਸਰਹਾਲੀ ਬਿਲਕੁਲ ਜੀਟੀ ਰੋਡ ਨੈਸ਼ਨਲ ਹਾਈਵੇ ਤੋਂ ਸੱਤ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਬੁਰਜ ਨੱਥੂਕੇ ਆ। ਸਭ ਤੋਂ ਪਹਿਲਾਂ ਵੀਰ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ?
ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਵਧੀਆ, ਚੰਗੀ ਚੜ੍ਹਦੀ ਕਲਾ ਚਾਹੀਦੀ ਆ। ਤੇ ਅੱਜ ਹੈਪੀ ਭਰਾ ਦੋ ਪਸ਼ੂ ਵਿਕਾਊ ਆ, ਵਹਿੜਾਂ ਹੀ ਆ।
ਦੋ ਆ ਜੀ ਵੈੜ ਜੀ।
ਤੇ ਕਿਵੇਂ ਕੀ ਕੰਡੀਸ਼ਨ ਅੱਜ ਇਹਨਾਂ ਦੀ? ਬਿਲਕੁਲ ਵੀ ਸੂਣ ਵਾਲੀਆਂ ਨੇ, ਕਿੰਨੇ ਕੁ ਦਿਨ ਦੇ?
ਹਾਂਜੀ ਹਾਂਜੀ, ਗੱਬਣਾ ਦੋਵੇਂ ਗੱਬਣਾ ਜੀ।
ਦੋਵੇਂ ਗੱਭਣਾ, ਦਿਨ ਘੱਟੋ ਘੱਟ ਵੀ ਕਿੰਨੇ ਕਿੰਨੇ ਲੈ ਕੇ ਜਾਣਗੀਆਂ?
ਹਾਂਜੀ, ਦੇਣਾ ਸੰਧੂ ਸਾਹਿਬ ਇੱਕ ਹਫ਼ਤਾ ਲੈ ਜੂਗੀ, ਛੇ ਸੱਤ ਦਿਨ ਲੈ ਜੂ ਵੈੜ।
ਇੱਕ ਹਫਤਾ ਆ। ਪਹਿਲੇ ਨੰਬਰ ਤੇ ਜਿਹੜੀ ਦੋਸਤੋ ਵਿਖਾਉਣ ਡਏ ਆ ਵੀ ਇੱਕ ਹਫਤਾ ਸਮਾਂ ਲੈ ਜੂ।
ਵੇਖ ਲਓ ਥਾਂ ਥੂਣ ਕਿੱਦਾਂ ਦਾ ਲੱਗਾ।
ਤੇ ਥਣ ਤੁਸੀਂ ਵੇਖੋ ਵੀ ਬਹੁਤ ਜ਼ਿਆਦਾ ਸੋਹਣਾ ਮੁੱਠੀ ਦਾ ਥਣ ਤੇ ਪੱਧਰ ਵਿਖਾਲਾ ਬਿਲਕੁਲ।
ਹਾਂਜੀ, ਬਣੂ ਚੰਗੀ ਦਾ।
ਬੈਕ ਸਾਈਡ ਤੋਂ ਵੇਖੀਏ ਤੇ ਥਣ ਭਾਂਡਾ ਬਿਲਕੁਲ ਪੱਧਰ।
ਹਾਂ, ਸੀਲ ਠੰਡੀ ਵੇਖ ਲਓ,
ਆਹ ਵੇਖੋ,
ਅਥਰਾਂ ਦਾ ਗੈਪ ਵੇਖ ਲਓ ਕਿੰਨਾ ਜੀ, ਥਾਣ ਵੇਖ ਲਓ ਕਿੱਦਾਂ ਲੱਗਾ ਪਹਿਲਾਂ।
ਆਹ ਦੇਖੋ ਜੀ, ਲੈ ਵੀ ਹੈਪੀ ਬਾਈ ਦਾ ਜਿਹੜਾ ਸੌਦਾ ਦੋਸਤੋ ਬਿਲਕੁਲ ਸਸਤਾ ਹੁੰਦਾ, ਵਾਜਬ ਰੇਟ ਹੁੰਦੇ ਆ। ਪਸ਼ੂ ਵੀ ਉਹ ਹਿਸਾਬ ਨਾਲ ਜੇਕਰ ਆਪਾਂ ਦੇਖੀਏ ਤਾਂ ਪਸ਼ੂ ਓਨੇ ਕੁ ਗੁਣਾਂ ਦੇ ਮਾਲਕ ਹੁੰਦੇ ਆ, ਓਨੇ ਕੁ ਦਿੱਖ ਹੁੰਦੀ ਆ ਪਸ਼ੂਆਂ ਦੀ, ਜਿੰਨਾ ਕੁ ਤੁਸੀਂ ਰੇਟ ਭਾਅ ਪੜਤਾ ਲਾਉਣਾ ਜਾਂ ਜਿੰਨੀ ਕੁ ਡਿਮਾਂਡ ਵੀਰ ਨੇ ਕਰਨੀ ਆ। ਹੈਪੀ ਬਾਈ, ਇਹ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਸੰਧੂ ਸਾਹਿਬ ਘਰ ਵਾਲੇ ਦੂਜਾ ਆਂਦੇ ਸੀ, ਪਰ ਆਪਾਂ ਤੀਜਾ ਮੰਨ ਕੇ ਦੇਣੀ ਹੈ।
ਹਾਂ ਠੀਕ ਆ, ਦੂਜਾ ਸੂਆ ਅੱਗੋਂ ਕਿਹਾ ਹੋਣਾ ਪਰ ਤੁਸੀਂ ਠੀਕ ਹੈ,
ਹਾਂਜੀ, ਆਹੋ ਵੇਖ ਲਓ, ਹੋਵੇ ਭਾਵੇਂ ਦੂਜਾ ਹੀ ਹੋਵੇ, ਪਰ ਆਪਾਂ ਤੀਜਾ ਕਹਿ ਥੋੜੀ ਫਿੱਕੀ ਫਿੱਕੀ ਤੀਜਾ ਕਹਿ ਕੇ ਦੇਣੀ ਆਪਾਂ।
ਠੀਕ ਆ, ਠੀਕ ਆ, ਤੀਜਾ ਸੂਆ ਆਂਦਾ ਵੀਰ ਵੀ ਕਹਿ ਕੇ ਦੇਵਾਂਗੇ।
ਹਾਂਜੀ,
ਤੇ ਬਹਿਣੀ ਤੋਂ ਜਿਹੜਾ ਦੋਸਤੋ ਥਣ ਥੁਣਾ ਉਹ ਤੁਸੀਂ ਆ ਚੈੱਕ ਕਰ ਲਓ,
ਹੁਣ ਸੰਧੂ ਸਾਹਿਬ ਵੇਖ ਲਓ, ਆਹ ਲਓ ਗੈਪ ਕੰਨਾ, ਥਾਣ ਵੇਖ ਲਓ ਕਿੱਦਾਂ ਦਾ ਲੱਗਾ
ਠੀਕ ਹੈ। ਥਣ ਭਾਂਡਾ ਕਾਫੀ ਖੂਬਸੂਰਤ ਆ ਤੇ ਬਿਲਕੁਲ ਤਸੱਲੀ ਨਾਲ ਮੇਰਾ ਵੀਰ ਵੀਡੀਓ ਦੇਖ ਲਿਆ ਕਰੋ।
ਵੇਖ ਲਓ।
ਸੌਦਾ ਕਰਨ ਲੱਗਿਆ ਕਿਤੋਂ ਵੀ ਜਿੱਥੋਂ ਵੀ ਆਪਾਂ ਵੀਡੀਓ ਬਣਾ ਰਹੇ ਹਾਂ ਕਾਹਲੀ ਨਾ ਕਰਿਆ ਕਰੋ, ਸੌਦਾ ਬੜੇ ਹੌਸਲੇ ਨਾਲ ਕਰਿਆ ਕਰੋ, ਚੁਆਈ ਟਿੱਪ ਕੇ ਐਨ ਤਸੱਲੀ ਦੇ ਨਾਲ ਰਕਮ ਲਾਉਣੀ ਹੁੰਦੀ ਦੋਸਤੋ। ਪੈਸਾ ਜੇਕਰ ਗਿਣੀਏ ਨਾ ਇਕੱਠਾ ਕਰਨਾ ਹੋਵੇ ਤੇ ਇਕੱਠਾ ਹੋਣਾ ਬਹੁਤ ਔਖਾ, ਚਾਹੇ ਪੰਜਾਹ ਚਾਲੀ ਆ ਚਾਹੇ ਲੱਖ ਰੁਪਏ ਦੀ ਗੱਲ ਕਰ ਲਈਏ, ਪੈਸਾ ਤਾਂ ਬਹੁਤ ਔਖਾ ਜੁੜਦਾ। ਐਨ ਹੌਸਲੇ ਨਾਲ ਜਿਹੜੀ ਆ ਮਾਲਕ ਨਾਲ ਗੱਲ ਕਰਕੇ, ਵਪਾਰੀ ਵੀਰ ਨਾਲ ਗੱਲ ਕਰਕੇ ਚੰਗੀ ਤਰ੍ਹਾਂ ਪੁੱਛ ਪੜਤਾਲ ਕਰ ਲਿਆ ਕਰੋ ਪਸ਼ੂ ਕਿਵੇਂ ਦਾ, ਕੀ ਗੱਲਬਾਤ ਆ, ਕੋਈ ਕਮੀ ਪੇਸ਼ੀ ਤੇ ਨਹੀਂ। ਤੇ ਹੈਪੀ ਬਾਈ, ਦਿਨ ਹਫਤਾ ਕੁ ਲੈ ਜੂ।
ਹਫਤਾ ਇੱਕ ਲਾਇਓ, ਹਫਤਾ ਸਮਝਾ ਪੂਰੀ ਬਾਨੀ ਆ ਵੈੜ।
ਆਹ ਦੇਖੋ,
ਇਹ ਪੂਰੀ ਚਿੱਟੀ ਵੈੜ ਨਹੀਂ ਪਾਈ ਪਹਿਲੀ ਵੀਡੀਓ ਦੀ, ਜਿਹਦਾ ਪਝੱਤਰ ਹਜ਼ਾਰ ਮੰਗਿਆ ਸੀ।
ਆਹ ਹੂੰ ਵੱਛੀ ਦਿੱਤੀ ਤੇ ਕਿਵੇਂ ਬੌਲੇ ਦੇ ਵਿੱਚ ਕੋਈ ਇੱਕ ਤਾਂ ਵਧੀਆ ਚੰਗੀ ਚਵਾਈ ਨਿਕਲੀ।
ਕੱਲ ਵੈੜ ਸੀ, ਉਹਨੇ ਵਛੀ ਦਿੱਤੀ ਆ। ਬੜੀ ਬਣੀ ਥੱਲਿਓਂ ਗਾਂ ਚੰਗੀ ਚੰਗੀ, ਬਹੁਤ ਚੋਣ ਚੰਗੀ ਨਿਕਲੀ ਭਾਈ। ਇਹਨਾਂ ਕੱਲ ਆਇਆ ਫੋਨ ਆਪਾਂ ਨੂੰ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਵਛੀ ਦਿੱਤੀ, ਕਾਹਨੂੰ ਗੱਲ ਆ ਇਹਨੇ ਤੇ।
ਚਲੋ ਕੁਦਰਤੀ ਨੇਚਰ ਨੈਚੁਰਲੀ ਪ੍ਰੋਸੈਸ ਆ ਵੀ ਵੱਛੀ ਚੰਗੀ ਸੋਹਣੀ ਪਾਤੀ ਹੈ। ਤੇ ਇਹ ਹੁਣ ਹੈਪੀ ਬਾਈ ਇਹਨੂੰ ਇੱਕ ਤਾਂ ਖੋਲ ਕੇ ਦਿਖਾ ਦੇ, ਤੇ ਬਾਕੀ ਤਿੱਪਣ ਤਾਂ ਬਿਲਕੁਲ ਓਕੇ ਰਿਪੋਰਟ ਆ।
ਮੈਂ ਕਹਿੰਦਾ ਓਕੇ ਆ ਜੀ, ਆਪਦੀ ਵੀ ਤਸੱਲੀ ਕਰੇ ਕੋਈ।
ਲਓ ਜੀ, ਪਹਿਲੇ ਨੰਬਰ ਵਾਲੀ ਜਿਹੜੀ ਦੋਸਤੋ ਇਹ ਵੈੜ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ। ਤੇ ਥਣ ਚੱਡਾ ਤੁਸੀਂ ਵੇਖ ਕੇ ਜਿਹੜਾ ਜੱਜਮੈਂਟ ਕਰ ਲਿਓ ਵੀ ਸੋਹਣਾ ਵਿਖਾਲਾ ਹੈ। ਥਣ ਥੁਣ ਵੇਖੋਗੇ ਜਿਵੇਂ ਮੱਝਾਂ ਵਾਲਾ ਥਣ ਆਪਾਂ ਕਹਿੰਦੇ ਨੇ, ਮੱਝਾਂ ਨੂੰ ਥਣ ਲੱਗਾ, ਉਸ ਹਿਸਾਬ ਵੰਡ ਦਾ ਜਿਹੜਾ ਬਿਲਕੁਲ ਥਣ ਹੈ।
ਹੁਣ ਤਾਂ ਪੂਰੀ ਵੱਡੀ ਆ।
ਤੇ ਕੱਦ ਵਜਣ ਵਾਲੀ ਆ ਪੂਰੀ, ਠੀਕ ਆ, ਕੱਦ ਕੁੱਦ ਵੀ ਚੰਗਾ। ਤੇ ਬਾਕੀ ਸੇਵਾ ਜਿਹੜੀ ਆ ਦੋਸਤੋ, ਹਮੇਸ਼ਾ ਆਪਾਂ ਕਹਿੰਦੇ ਆ ਵੀ ਜਿਹੜਾ ਦੁੱਧ ਉਹ ਸੇਵਾ ਦਾ, ਠੀਕ ਆ। ਸੋ ਕਿਸੇ ਵੀਰ ਨੇ ਵੱਧ ਸੇਵਾ ਕਰ ਲੈਣੀ, ਚੰਗੀ ਸੇਵਾ ਦੇ ਵਿੱਚ ਪਸ਼ੂ ਰਹਿ ਜੇ ਤੇ ਬਹੁਤ ਵਧੀਆ ਦੁੱਧ ਅੱਗੇ ਦੇ ਦੂਗੀ, ਠੀਕ ਆ।
ਵੇਖ ਲੈ ਸੀਲ ਠੰਡੀ ਆ।
ਆ ਲਓ ਜੀ,
ਵੇਖ ਲਓ, ਮੈਨੂੰ ਕੋਈ ਲੱਸੀ ਚੜੀ
ਠੀਕ ਆ। ਬਾਕੀ ਠੰਡੀ ਧੀਰੀ ਆ ਤੇ
ਆ। ਵੇਖ ਲਓ, ਜਿੱਥੇ ਮਾਈ ਦਾ ਰੋਟੀ ਖਲੋਤੇ ਰਹੋ। ਵੇਖ ਲਓ
ਕੋਈ ਨਹੀਂ। ਲਿਓ ਜੀ, ਮੋੜ ਦੋ। ਦਿਨ ਸਮਾਂ ਹਜੇ ਇੱਕ ਹਫਤਾ ਬਾਕੀ ਹੈ ਸੂਣ ਦੇ ਵਿੱਚ, ਠੀਕ ਹੈ ਜੀ। ਤੇ ਤਿਆਰੀ ਪੂਰੀ ਆ। ਬਾਕੀ ਢਿੱਲ ਢੁੱਲ ਜਿਹੜੀ ਆ ਤੁਹਾਨੂੰ ਨਾਰਮਲੀ ਜਦੋਂ ਪਸ਼ੂ ਤੁਰਦਾ ਦੋਸਤੋ ਪਤਾ ਲੱਗ ਹੀ ਜਾਣਾ ਵੀ ਢਿੱਲ ਹੈਗੀ ਆ। ਥਣ ਭਾਂਡਾ ਥਣ ਲੇਵਾ ਹਜੇ ਹੋਰ ਬਣਾ ਕੇ ਤਿਆਰ ਕਰ ਲੂਗੀ, ਠੀਕ ਆ। ਆ ਲਓ ਜੀ,
ਬਾਈ, ਨਾ ਸ਼ੇਰ ਕਰਾਂ
ਆ ਲਓ, ਠੀਕ ਹੈ। ਤੇ ਹੈਪੀ ਭਰਾ ਮੁੱਲ ਫਿਰ ਇਹਦਾ ਲੈਣ ਦੇਣ?
ਸੰਧੂ ਸਾਹਿਬ, ਆਪਾਂ ਨਹੀਂ ਸੱਠ ਸੱਠ ਪੈਂਹਠ ਪੈਂਹਠ ਹਜ਼ਾਰ ਮੰਗਣਾ, ਤਰਵੰਜਾ ਹਜ਼ਾਰ ਚ ਪਹੁੰਚ ਕਰਨੀ ਆ।
ਅੱਛਾ ਜੀ, ਪਹੁੰਚ ਪੰਜਾਬ ਭਰ ਦੇ ਵਿੱਚ।
ਤਰਵੰਜਾ, ਹਾਂਜੀ, ਤਰਵੰਜਾ ਹਜ਼ਾਰ ਚ।
ਇਹ ਇਕੱਲਾ ਹੈਪੀ ਆ ਜਿਹੜਾ ਮਤਲਬ ਕਿ ਪੰਜਾਬ ਭਰ ਦੇ ਵਿੱਚ ਪਹੁੰਚ ਕਰਦਾ ਹੈ। ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਵੀ ਕਰਦੇ ਆ ਭਰਾ, ਤੇ ਪੰਜਾਬ ਦੇ ਵਿੱਚ ਗੱਲ ਕਰੀਏ ਤੇ ਹੈਪੀ।
ਸੰਧੂ ਸਾਹਿਬ ਭੇਜੇ ਡੰਗਰ ਹਰਿਆਣੇ ਵੀ ਗਏ ਆ, ਪਰ ਗਾੜੀ ਦਾ ਕਿਰਾਇਆ ਉਹਨਾਂ ਦਾ ਸੀ।
ਅੱਛਾ ਅੱਛਾ ਅੱਛਾ, ਬਾਰਡਰ ਤੱਕ,
ਹਾਂਜੀ, ਬਾਰਡਰ ਦਾ ਕਿਰਾਇਆ ਆਪਣਾ, ਗਾੜੀ ਉਹਨਾਂ ਦਾ।
ਠੀਕ ਆ, ਠੀਕ ਆ, ਹੱਦਬੰਦੀ ਤੱਕ।
ਹਾਂਜੀ ਹਾਂਜੀ, ਗਾੜੀ ਉਹਨਾਂ ਦਾ ਕਿਰਾਇਆ।
ਉਸ ਤੋਂ ਬਾਅਦ ਅੱਗੇ ਉਹਨਾਂ ਲਿਜਾਣ ਦੀ ਉਹਨਾਂ ਦੀ ਜ਼ਿੰਮੇਵਾਰੀ।
ਜੇ ਕੋਈ ਇੱਧਰੋਂ ਆਪਣੀ ਗੱਡੀ ਜਾਊਗੀ, ਪਰਚੀ ਪੈਂਦੀ ਆ ਤੇ ਗੱਡੀ ਦਾ ਕਿਰਾਇਆ ਵੀ ਦਿੰਦੇ ਅਗਲੇ।
ਠੀਕ ਆ, ਠੀਕ ਆ, ਠੀਕ।
ਹਾਂਜੀ,
ਤਰਵੰਜਾ ਹਜ਼ਾਰ ਦੇ ਵਿੱਚ, ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਆ ਦੋਸਤੋ, ਪੰਜਾਬ ਪੰਜਾਬ ਦੇ ਵਿੱਚ ਆ, ਠੀਕ ਆ।
ਪਹੁੰਚ ਹੋਊਗੀ ਘਰ ਤਾਈਂ।
ਜਿਸ
ਉਹ ਉਦਾਂ ਕਿ ਤਾਂ ਹੋਏ ਤਾਂ ਇਹਨੇ ਸੱਠ ਹਜ਼ਾਰ ਉਦਾਂ ਮੰਗਣਾ ਵਾ, ਪਰ ਆਪਾਂ ਨੂੰ ਭਾਣਾ ਮਿਲੀ, ਭਾਣਾ ਆਪਾਂ ਦੇਣੀ ਆ।
ਹਾਂ ਸਹੀ ਆ, ਸਹੀ ਆ।
ਤੇ ਬਿਲਕੁਲ ਤੁਹਾਡੇ ਘਰ ਤੱਕ ਜਿਹੜੀ ਦੋਸਤੋ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਆ। ਬਾਕੀ ਤੁਸੀਂ ਥੋੜ੍ਹਾ ਬਹੁਤਾ ਕੋਈ ਰੱਸਾ ਛੜਾਈ ਇੱਧਰ ਉੱਧਰ ਦੀ ਗੱਲ ਆ, ਉਹ ਤੁਸੀਂ ਜਿਹੜੇ ਦਿੱਤੇ ਹੋਏ ਨੰਬਰਾਂ 'ਤੇ ਕਰ ਲਿਓ।
ਕੋਈ ਨਹੀਂ, ਉਹ ਛੋਟ ਆਪਾਂ ਕਰਾਂਗੇ, ਸੌ ਦੋ ਸੌ ਵੀਰ ਦਾ ਇਹਦਾ ਮਾਨਤਨ ਕਰਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਵਪਾਰ ਦੀ ਲੈਣਾ ਕੋਈ ਛੋਟ ਛਾਪਾ ਤਾਂ ਪਹਿਲੇ ਨੰਬਰ 'ਤੇ ਜ਼ਰੂਰੀ ਹੈ।
ਸਹੀ ਗੱਲ ਹੈ ਜੀ।
ਤੇ ਹੈਪੀ ਭਰਾ, ਆਹ ਆ ਗਈ ਇੱਕ ਆਪਣੇ ਕੋਲ ਇੱਕ ਹੋਰ ਵੱਡੀ ਵਹਿੜ,
ਇਹ ਸੰਧੂ ਸਾਹਿਬ ਅਜੇ ਵੀ ਇਹਨਾਂ ਦੀ ਕੱਚੀ ਜਰਸੀ ਚ ਆਉਂਦੀ ਆ।
ਕ੍ਰੋਸ ਜਰਸੀ ਆ ਗਈ ਹੈ ਤੇ ਵਹਿੜ ਵੱਡੀ ਆ ਫੁੱਲ ਹੈ, ਠੀਕ ਆ।
ਹਾਂਜੀ, ਪੂਰੀ ਫੁੱਲ ਵੱਡੀ ਵੇਖ ਲਓ, ਇਹ ਪਾਸੋਂ ਕੋਈ ਨਹੀਂ ਜੋ।
ਤੇ ਜਿਹੋ ਜਿਹੀ ਬਣਤਰ ਆ, ਬੇਲ ਆ ਦੋਸਤੋ, ਬੇਲ ਵੀ ਚੰਗੀ ਆ ਤੇ ਕੱਦ ਪੂਰੇ ਹੀ ਭਾਰੇ ਪੇਟ ਦੀ। ਤੇ ਜਿਵੇਂ ਆਪਾਂ ਕਹਿ ਦਈਏ ਨਾ ਵੀ ਵੱਡੇ ਕੱਦ ਕਾਠ ਤੇ ਜਿਵੇਂ ਜਰਸੀ ਤੇ ਐਚ ਐਫ ਦਾ ਤੁਸੀਂ ਕ੍ਰੋਸ ਇਹਨੂੰ ਕਹਿ ਸਕਦੇ ਹੋ, ਠੀਕ ਆ। ਫੁੱਲ ਲੰਬਾਈ ਲੰਬੂਈ ਪੂਰੀ ਆ ਤੇ ਥਣ ਥੁਣ ਤੁਸੀਂ ਆ ਵੇਖ ਸਕਦੇ ਹੋ ਵੈੜ ਦੇ ਜਿਹੋ ਜਿਹਾ ਲੱਗਾ। ਆਹ ਕਰੋ ਚੈੱਕ ਜੀ, ਹਜੇ ਵੀਹ ਦਿਨ ਦੀ ਕੱਚੀ ਆ, ਵੀਹ ਦਿਨ ਦੀ ਕੱਚੀ ਆ ਭਰਾਵੋ, ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ।
ਸੰਧੂ ਸਾਹਿਬ ਅਜੇ ਕੱਚੀ ਆ ਵੀਹਾਂ ਦਿਨਾਂ ਦੀ। ਹਾਂਜੀ,
ਬਾਕੀ ਹਜੇ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਲਾਏ ਵੀ ਹਜੇ ਕੋਈ ਦੋ ਚਾਰ ਦਿਨ, ਪੰਜ ਦਿਨ, ਕੋਈ ਸੱਤ ਦਿਨ ਠਹਿ- ਠਹਿਰ ਕੇ ਇਹਨੇ ਲਾਏ ਪਾ ਦੇਣਗੇ
ਨਹੀਂ ਆਵੇ ਮਾੜੀ ਉਂਗਲੀ ਥੱਲੇ ਤੇ ਦੇਖੋ, ਆ ਵੇਖ ਲਓ, ਆ ਵੇ
ਹੈਂ। ਹਾਂ, ਆਹ ਦੇਖੋ ਜੀ। ਤੇ ਕੀ ਇਹਦਾ ਕੋਈ ਦੁੱਧ ਦੁੱਧ ਪੁੱਛਿਆ ਸੀ ਪਿਛਲੇ ਕੋਈ ਹਿਸਾਬ ਕਿਤਾਬ ਵੰਡਦਾ ਏ?
ਸੰਧੂ ਸਾਹਿਬ ਉਹਨਾਂ ਚੌਵੀ ਪੰਜੀ ਕਿਲੋ ਦੁੱਧ ਚੋਇਆ, ਦੂਜੇ ਸੂਏ ਤੀਜਾ ਸੂਆ ਸੂਣਾ ਇਹਨੇ, ਤੀਜੇ ਸੂਆ ਸੂਣਾ ਪਾਏ ਦੂਜਾ ਵੀ ਸਕਦੇ, ਪਰ ਤੇ ਝੂਠ ਨਹੀਂ ਮਾਰ, ਤੀਜਾ ਸੂਆ ਸੂਣਾ ਇਹਨੇ।
ਹੁਣ ਤੀਜਾ ਸੂਣ ਜਾ ਰਹੀ, ਤੀਜਾ ਸੂਆ।
ਹਾਂਜੀ, ਬੜੀ ਬਣਦੀ ਗਾਂ ਦੇ ਨਾਲ ਕੋਈ ਲੋੜ ਲਾੜ ਹੋਊ ਘਰ ਆਇਆਂ ਨੂੰ ਕੋਈ ਸੌ ਹੁੰਦਾ ਤੁਹਾਨੂੰ ਪਤਾ, ਉਹਨਾਂ ਦੇ ਕਰਕੇ ਵੇਚਣੀ ਪਈ ਉਹਨਾਂ ਨੂੰ।
ਹੂੰ ਠੀਕ ਆ। ਚਲੋ ਲੋੜ ਵ- ਕਿਸੇ ਕੰਮ ਧੰਦੇ ਲਈ ਜੀ ਗਰਜ ਹੁੰਦੀ ਹੈ, ਕੋਈ ਕੰਮ ਧੰਦੇ ਸੌ ਕੰਮ ਕਰਾਉਂਦੇ ਆ ਕਬੀਲਦਾਰੀ ਏ।
ਬਸ ਜੀ, ਕੋਈ ਸੌ ਕਰਨੀ ਪੈਂਦੀ ਅਗਲੇ ਨੂੰ। ਹਾਂਜੀ,
ਤੇ ਇਹ ਵੈੜ ਜਿਹੜੀ ਦੋਸਤੋ ਦੂਜੇ ਨੰਬਰ ਤੇ ਮੈਂ ਤੁਹਾਨੂੰ ਦਿਖਾ ਰਿਹਾ ਕ੍ਰੋਸ 'ਚ, ਠੀਕ ਹੈ ਜੀ। ਤੇ ਇੱਕ ਰੰਗ ਆ ਬਿਲਕੁਲ ਕੌਫੀ ਕਲਰ ਜਾਂ ਬਰਾਊਨ ਕਲਰ ਦੇ ਵਿੱਚ ਆ, ਠੀਕ ਆ।
ਇਹ
ਤੇ ਆਹ ਮੂੰਹ ਮੱਥਾ, ਬਾਕੀ ਫੇਸ ਫੂਸ ਚੰਗਾ, ਕੁਆਲਿਟੀ ਚੰਗੀ ਆ ਮੂੰਹ ਮੱਥੇ ਦੀ, ਠੀਕ ਆ।
ਆ ਵੇਖ ਲਓ, ਐ ਜੰਮੀ ਪਲੀ ਪੂਰੀ ਆ।
ਤੇ ਪੂਰਾ ਜਨੂਨ ਆ ਵੈੜ ਦੇ ਵਿੱਚ। ਤੇ ਆਪਾਂ ਨੂੰ ਤੋਰੀਏ ਹੈਪੀ, ਦਿਖਾਓ ਬਾਹਰ ਕੱਢ ਕੇ ਤਸੱਲੀ ਦੇ ਨਾਲ ਭਰਾਵਾਂ ਨੂੰ ਦਿਖਾ ਦਈਏ। ਤੇ ਆਹ ਮੂੰਹ ਮੱਥਾ, ਫੇਸ ਕੁਆਲਿਟੀ ਜਿਹੜੀ ਹੈ। ਬਾਕੀ ਦਿਨ ਹਜੇ ਜਿਹੜੇ ਦੋਸਤੋ ਕੱਚੀ ਕੱਚੀ ਆ, ਕੋਈ ਵੀਹ ਕੁ ਦਿਨ ਦਾ ਸਮਾਂ, ਵੀਹ ਦਿਨ, ਬਾਈ ਦਿਨ, ਵੀਹ ਕੁ ਦਿਨ ਦਾ ਸਮਾਂ ਹਜੇ ਬਾਕੀ ਆ, ਠੀਕ ਆ। ਤੇ ਕੋਈ ਵੀਰ ਇਹ ਨਾ ਸੋਚੇ ਵੀ ਕੋਈ ਛੋਟੀ ਜਿਹੀ ਵਹਿੜ ਨਹੀਂ ਗੀ, ਵੱਡੀ ਵਹਿੜ ਆ। ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਇਸ ਵਹਿੜ ਦੀ ਕਰ ਸਕਦੇ ਹਾਂ। ਹੈਪੀ ਸਿੰਘ, ਥਣਾ ਥੁਣਾ ਦੀ ਨਹੀਂ ਕੋਈ ਮੁਸ਼ਕਲ ਕੋਈ ਕਿਸੇ ਪਾਸਿਓਂ?
ਨਹੀਂ ਜੀ ਨਹੀਂ, ਕੋਈ ਮੁਸ਼ਕਲ ਨਹੀਂ, ਤਸੱਲੀ ਕਰੇ ਆਪਦੀ।
ਆ ਚੰਗਾ ਤਿੱਪਣ ਤੁੱਪਣ ਹੈ ਵਧੀਆ ਇੱਕ ਨੰਬਰ।
ਹਾਂਜੀ ਹਾਂਜੀ
ਲਓ ਜੀ, ਆਹ ਦੇਖੋ, ਠੀਕ ਹੈ। ਉਚਾਈ, ਕੱਦ ਕਾਠ ਹਰ ਪਾਸਿਓਂ ਪੂਰੀ ਹੈ ਦੋਸਤੋ। ਵੀ ਕਿਸੇ ਵੀਰ ਨੇ ਆਪਣਾ ਡਿਸੀਜਨ ਲੈਣਾ ਬੈਠੇ ਬਿਠਾਏ ਤਾਂ ਤੁਸੀਂ ਲੈ ਸਕਦੇ ਹੋ, ਘਰ ਵਿਜ਼ਿਟ ਕਰ ਲਿਓ ਪਹਿਲਾਂ ਉਸ ਤੋਂ ਵੀ ਉਹ ਹਿਸਾਬ ਨਾਲ। ਜੇਕਰ ਤਿਆਰੀ ਵਾਲਾ ਪਸ਼ੂ ਰੇਟ ਵੀ ਪੁੱਛਾਂਗੇ, ਤਿਆਰੀ ਵਾਲੇ ਪਸ਼ੂ ਦਾ ਰੇਟ ਹੋਰ ਆ। ਅੱਜ ਕੁਛ ਛੋਟ ਜਿਹੜੀ ਆ ਉਹਨਾਂ ਕੁ ਮਾਨਤਾਨ ਵੱਧ ਹੋ ਜਾਊਗਾ ਜਿਹੜਾ ਅੱਜ ਮੌਕੇ ਦਾ, ਠੀਕ ਆ। ਬਾਕੀ ਇਹੋ ਜਿਹਾ ਪਸ਼ੂ ਦੋਸਤੋ ਏਡੀ ਵਹਿੜ ਤਿਆਰ ਹੋਵੇ ਬਿਲਕੁਲ, ਕੋਈ ਦੋ ਚੌਂ ਦਿਨਾਂ ਤੱਕ ਸੂਣ ਵਾਲੀ ਹੋਵੇ ਤੇ ਰੇਟ ਜਿਹੜਾ ਮੂੰਹੋਂ ਮੰਗਿਆ ਆਪਾਂ ਦੇਖਦੇ ਹਾਂ ਵਪਾਰੀ ਵੀਰਾਂ ਦਾ ਵੀ ਤੇ ਘਰੇਲੂ ਵੀਰਾਂ ਦਾ ਵੀ, ਮਰਜ਼ੀ ਦਾ ਜਿੰਨਾ ਮਰਜ਼ੀ ਮੰਗ ਮੰਗ ਸਕਦੇ ਆ, ਕਿਉਂਕਿ ਜਿਹੋ ਜਿਹੀ ਕੁਆਲਿਟੀ ਬਣ ਕੇ ਤਿਆਰ ਹੋ ਜਾਂਦੀ ਮੌਕੇ 'ਤੇ। ਤੇ ਹੈਪੀ ਵੀਰੇ, ਅੱਜ ਲੈਣ ਦੇਣ ਦਾ ਕੀ ਕਰਦੇ ਆ?
ਸੰਧੂ ਸਾਹਿਬ ਅੱਜ ਦਾ ਰੇਟ ਤੁਹਾਨੂੰ ਪਤਾ ਵੀ ਆਪਾਂ ਜਾਇਜ਼ ਹੀ ਕਰਨਾ।
ਅੱਛਾ।
ਤਿਆਰ ਹੋਈ ਦਾ ਮੁੱਲ ਪਤਾ ਅੱਸੀ ਪਚਾਸੀ ਹਜ਼ਾਰ ਦੀ ਵੈੜ ਹੈਗੀ ਆ, ਤੁਸੀਂ ਰੋਜ਼ ਵੀਡੀਓ ਬਣਾਉਂਦੇ ਹੋ।
ਹੂੰ
ਅੱਜ ਜਿਹੜਾ ਆਪਾਂ ਪਚਵੰਜਾ ਹਜ਼ਾਰ ਚ ਪਹੁੰਚ ਕਰਨੀ ਆ, ਪਹੁੰਚ ਕਰਨੀ ਆ।
ਪਚਵੰਜਾ ਚ। ਠੀਕ ਹੈ।
ਕੋਈ ਪੰਜ ਚਾਰ ਹਜ਼ਾਰ ਖਾ ਵੀ ਜਾਊ ਸੰਧੂ ਸਾਹਿਬ, ਫੇਰ ਵੀ ਵਾਧੇ ਦੀ ਆ, ਜੇ ਕਹਿੰਦੇ ਗਾੜੀ ਵੇਚਣੀ ਹੋਵੇ ਸੇਲ ਲਈ ਕਰਨੀ।
ਵੱਡੀ ਆ ਪੂਰੀ ਵੀ ਵੀ ਕੋਈ ਇਹ ਗੱਲ ਨਹੀਂ ਕਿਸੇ ਪਾਸੇ ਖੁੰਝੀ ਨਹੀਂ।
ਪੂਰੀ ਵੱਡੀ ਆ, ਤੇਰੇ ਸਾਹਮਣੇ ਆ, ਵੇਖ ਲਓ। ਕੋਈ ਇਹ ਨਹੀਂ ਕਹਿੰਦਾ ਵੀ ਵੀਰੇ ਲਿੱਸੀ ਵੀ ਆ, ਵੇਖ ਲਓ ਪੂਰੀ ਸੰਮੀ ਪਲੀ ਆ।
ਹੂੰ ਹੂੰ ਰਾਜੀ ਬਾਜੀ ਆ ਪੂਰੀ, ਪੇਟ ਪੂਟ ਭਾਰਾ ਹਰ ਪਾਸਿਓਂ, ਕੱਦ ਵਜਨ ਵਾਲੀ ਆ। ਤੇ ਪਚਵੰਜਾ ਹਜ਼ਾਰ ਦੇ ਵਿੱਚ।
ਪਚਵੰਜਾ ਹਜ਼ਾਰ ਚ ਪਹੁੰਚ ਹੋ ਜੂ, ਕੋਈ ਗੱਲ ਨਹੀਂ, ਇਹਦਾ ਮਾਨਤਾਨ ਵੀ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਹਾਂਜੀ, ਛੋਟ ਆਪਾਂ ਕੋਈ ਗੱਲ ਨਹੀਂ ਕਰਾਂਗੇ।
ਛੋਟ ਛੱਪਾ ਉਹ ਤਾਂ ਹੁੰਦਾ ਰਹਿਣਾ ਕਿ ਨਹੀਂ?
ਕੋਈ ਵੇਖ ਸੰਧੂ ਸਾਹਿਬ, ਪਰ ਹੁਣ ਦੇਣੀ ਨਹੀਂ ਕਿਸੇ ਨੇ, ਕੱਚੀ ਕਰਕੇ ਮਿਲੀ ਆ, ਬਸ ਤਿਆਰ ਹੋਈ ਬੈਠ ਕੇ ਮਿਲੀ ਆ।
ਤੇ ਨੰਬਰ? ਹੂੰ ਚਲੋ ਆਪ ਨੂੰ ਭਾਪੜ ਤੇ ਚੀਜ਼ ਆਈ ਆ।
ਹਾਂਜੀ, ਆਪਾਂ ਨੂੰ ਭਾਣਾ ਹੀ ਭਾਣਾ ਆਪਾਂ ਦੇ ਦੇਣੀ ਆ।
ਬਿਲਕੁਲ। ਤੇ ਹੈਪੀ ਬਾਈ, ਨੰਬਰ ਆਪਣੇ ਜ਼ਰੂਰ ਦੱਸ ਦਿਓ।
ਫੋਨ ਨੰਬਰ ਹੈਗਾ ਆਪਣਾ ਆਪਣੀ ਇਕਿਆਸੀ ਹਜ਼ਾਰ ਤਰੇਹਠ ਤਿਹੱਤਰ ਪੰਜ ਬਹੱਤਰ, ਇਹੋ ਇਸੇ ਨੰਬਰ ਤੇ WhatsApp ਆਪਣਾ ਚੱਲਦਾ।
ਹਾਂਜੀ, ਠੀਕ ਹੈ ਵੀਰੇ।
ਹਾਂਜੀ,
ਤੇ ਪਿੰਡ ਤੁਹਾਡਾ ਦੋਸਤੋ ਬੁਰਜ ਨੱਥੂ ਕੇ ਆ ਤੇ ਹੈਪੀ ਭਰਾ ਦਾ ਨਾਂ ਹੈ, ਠੀਕ ਆ।
ਪਿੰਡ ਬੁਰਜ ਨੱਥੂ ਗਏ।
ਤੁਸੀਂ ਵਿਜ਼ਿਟ ਕਰੋ, ਤਸੱਲੀ ਕਰੋ। ਮੈਂ ਜਿਹੜਾ ਦੋਸਤੋ ਵਾਰ-ਵਾਰ ਕਹਿੰਦਾ ਵੀ ਪਹਿਲ ਜਿਹੜੀ ਆਪਦੀ ਪ੍ਰੈਫਰੈਂਸ ਆ, ਉਹ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਆ ਕਰੋ ਤਸੱਲੀ, ਕਿਉਂਕਿ ਪੈਸਾ ਉਹੀ ਲੱਗਣਾ ਹੁੰਦਾ ਦੋਸਤੋ। ਬਾਅਦ ਵਿੱਚ ਤੁਸੀਂ ਆਨਲਾਈਨ ਮੰਗਾ ਕੇ ਕਈ ਤਰ੍ਹਾਂ ਦੇ ਬਾਅਦ ਚ ਲਾਂਭੇ ਭੈਣ ਭਰਾ ਦਿੰਦੇ ਹੋ। ਉਸ ਤੋਂ ਪਹਿਲਾਂ ਜਿਹੜੀ ਨਰਕ ਪਰਖਾ ਤਸੱਲੀ ਪਹਿਲਾਂ ਹੁੰਦੀ ਆ।
ਸੰਧੂ ਸਾਹਿਬ ਵੇਖੋ, ਜਿਹੜੇ ਬੰਦੇ ਨੇ ਪੰਜਾਹ ਸੱਠ ਹਜ਼ਾਰ ਲੱਖ ਰੁਪਏ ਉਹਨਾਂ ਦੀ ਤਸੱਲੀ ਕਰੋ।
ਹਾਂ,
ਬਾਬੇ ਨੇ ਕੱਲ ਗੱਲ ਸੱਚੀ ਕਹੀ ਵੀ ਹਜ਼ਾਰ ਦਾ ਤੇਲ ਫੂਕਿਆ ਜੋ ਗੱਲ ਚੰਗੀ ਆ, ਜਿਹੜਾ ਬਾਅਦ ਵਿੱਚ ਲਾਮਾ ਉਹ ਮਾੜਾ ਮੁੜ ਕੇ।
ਬਸ ਬਸ ਬਸ। ਬਾਅਦ ਵਿੱਚ ਬਈ ਹੈਪੀ ਵਾਪਸ ਕਰ ਲਾ, ਕੋਈ ਦਸ ਹਜ਼ਾਰ ਦਾ ਵੱਟਾ ਲਾ ਦਿਓ, ਪੰਦਰਾਂ ਹਜ਼ਾਰ ਦਾ ਲਾ ਦਿਓ, ਫਿਰ ਘਾਟਾ ਜ਼ਿਆਦਾ ਚੱਲਣਾ। ਉਸ ਤੋਂ ਪਹਿਲਾਂ ਤਸੱਲੀ ਕਰੋ, ਹਜ਼ਾਰ ਦਾ ਬਚਾ ਲਓ, ਪੰਦਰਾਂ ਸੌ ਦਾ ਬਚਾ ਲਓ।
ਤਸੱਲੀ ਕਰੋ। ਵਪਾਰੀ ਦੀ ਕੋਈ ਮੋੜਦਾ ਬੜਾ ਮਗਰ, ਜੇ ਤੇ ਵਪਾਰੀ ਦੀ ਕੋਈ ਮੋੜਦਾ ਤਾਂ ਦੱਸੋ, ਵਪਾਰੀ ਦੀ ਕੋਈ ਨਹੀਂ ਮਗਰ ਮੋੜਦਾ ਹੁੰਦਾ।
ਬਸ ਬਸ। ਬਿਲਕੁਲ ਬਿਲਕੁਲ।
ਤੇ ਵਪਾਰੀ ਬੰਦਾ ਹੀ ਹੁੰਦਾ, ਕਹਿ ਜਾਂਦੇ ਵਪਾਰੀ ਆਈ ਹੁੰਦਾ ਤੇ ਵਪਾਰੀ ਬੰਦਾ, ਪਰ ਵਪਾਰੀ ਦੀ ਮੋੜਦਾ ਕੋਈ ਨਹੀਂ।
ਚਲੋ ਕੋਈ ਬਿਲਕੁਲ ਕੋਈ ਵੱਧ।
ਤਸੱਲੀ ਕਰੋ ਜਿੰਨੇ ਕਰਨੀ ਵੀਰ ਆਪਦੀ ਆਣ ਕੇ।
ਬਿਲਕੁਲ ਬਿਲਕੁਲ
ਜਿਹੜਾ ਜਿਹੜਾ ਰਕਮ ਲਾ ਸਕਦਾ ਇੰਨੀ ਤਸੱਲੀ ਕਰ ਸਕਦਾ।
ਬਿਲਕੁਲ
ਹਜ਼ਾਰ ਪੰਜ ਸੌ ਦਾ ਕੋਈ ਤੇਲ ਮਾਜੂ, ਕੋਈ ਵੱਡੀ ਗੱਲ ਨਹੀਂ ਕੋਈ ਇਹਦੇ 'ਚ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਵਪਾਰੀ ਵੀਰ ਵੀ ਕਹਿੰਦੇ ਆਪਦੀ ਤਸੱਲੀ ਕਰੋ। ਬਾਕੀ ਜਿਹੜਾ ਵੀਰ ਵਪਾਰੀ ਕੋਈ ਕਹਿੰਦਾ ਵੀ ਨਹੀਂ ਤਸੱਲੀ ਕਰਾਉਣੀ ਗੀ, ਕੋਈ ਚਵਾਈ ਕਰਾਉਣ ਤੋਂ ਕੋਈ ਅਨਾਕਨੀ ਕਰਦਾ, ਉਹ ਦੋਸਤੋ ਤੁਸੀਂ ਮੈਨੂੰ ਦੱਸ ਸਕਦੇ ਹੋ, ਭਰਾਈ ਆ ਵਪਾਰੀ ਵੀਰ ਜੀ ਦੱਸੇ ਮੁਤਾਬਕ ਤਸੱਲੀ ਨਹੀਂ ਕਰਾਉਂਦਾ ਸੀ, ਸਾਈ ਬਿਆਨਾ ਕੀਤਾ ਸੀਗਾ। ਤੇ ਫਿਰ ਉੱਥੇ ਜਿਹੜਾ ਆਪਾਂ ਦੋਸਤੋ ਆਪਾਂ ਖੁਦ ਸੋਚਾਂਗੇ ਆਪਾਂ ਨੂੰ ਉਸ ਭਰਾ ਨਾਲ ਕੰਮ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਇਹ ਗੱਲਾਂ ਜ਼ਰੂਰ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਹੈ, ਜ਼ਰੂਰ ਜਿਹੜੀਆਂ ਪ੍ਰਵਾਨ ਕਰ ਲਿਆ ਕਰੋ। ਪਸ਼ੂ ਜਿਹੜਾ ਤੁਹਾਨੂੰ ਚੰਗਾ ਮਿਲ ਜੇ ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾਉਣੇ ਆ। ਤੇ ਇਹੋ ਆਪਣਾ ਜਿਹੜਾ ਦੋਸਤੋ ਇੱਕ ਸੁਨੇਹਾ ਭੈਣ ਭਰਾਵਾਂ ਨੂੰ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।